ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਘੋਤੜਾ। ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਸਨਮੁਖ ਕਰਨ ਜਾ ਰਹੇ ਹਾਂ, ਤੁਹਾਨੂੰ ਦੱਸਣਾ ਚਾਹਾਂਗੇ ਅੱਜ ਸਾਡੀ ਟੀਮ ਪਹੁੰਚੇ ਜੀ ਖੱਖਾਂ ਦੇ ਗੁਰਦੁਆਰਾ ਸਾਹਿਬ ਨਡਾਲਾ ਵਿਖੇ, ਜਿੱਥੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਖੱਖਾਂ ਦੇ ਗੁਰਦੁਆਰਾ ਸਾਹਿਬ ਵਿਖੇ ਸਮੂਹ ਖੱਖ ਬਰਾਦਰੀ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜਿਹੜੀਆਂ ਲਗਾਈਆਂ ਗਈਆਂ ਨੇ। ਉਹਦੇ ਸਬੰਧ ਵਿੱਚ ਅੱਜ ਤੁਹਾਨੂੰ ਅਸੀਂ Apna pind Nadala ਚੈਨਲ ਤੇ ਤੁਹਾਨੂੰ ਅਸੀਂ ਉਹ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਅਤੇ ਤੁਹਾਨੂੰ ਦੱਸਣਾ ਚਾਹਾਂਗੇ ਜਿੱਥੇ ਅੱਜ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ, ਉੱਥੇ ਨਾਲ ਹੀ ਵੀ ਤੁਹਾਨੂੰ ਮੈਂ ਦੱਸਣਾ ਚਾਹਾਂਗਾ, ਸਾਨੂੰ ਜੱਗੀ ਖੱਖ ਜੀ ਨੇ ਸਾਨੂੰ ਦੱਸਿਆ ਕਿ ਜਿੱਥੇ ਅਸੀਂ ਠੰਡੇ ਮਿੱਠੇ ਜਲ ਦੇ ਜਿਹੜੇ ਲੰਗਰ ਲਗਾਏ ਨੇ, ਉੱਥੇ ਨਾਲ ਹੀ ਬੂਟਿਆਂ ਦਾ ਲੰਗਰ ਵੀ ਅਸੀਂ ਭਾਰੀ ਗਿਣਤੀ ਦੇ ਵਿੱਚ ਲਗਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਬੂਟਿਆਂ ਦਾ ਲੰਗਰ ਵੀ ਜਿਹੜਾ ਇੱਥੇ ਲਗਾਇਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕਰਕੇ ਜਿਹੜਾ ਬੂਟਿਆਂ ਦਾ ਲੰਗਰ, ਦੂਜੇ ਇੱਕ ਬੰਨੇ ਜਿਹੜਾ ਠੰਡੇ ਮਿੱਠੇ ਜਲ ਦੀ ਛਬੀਲ ਚੱਲ ਰਹੀ ਹੈ ਅਤੇ ਦੂਸਰੇ ਬੰਨੇ ਜਿਹੜਾ ਨੌਜਵਾਨਾਂ ਵੱਲੋਂ ਸਮੂਹ ਖੱਖ ਬਰਾਦਰੀ ਵੱਲੋਂ ਉਪਰਾਲਾ ਕਰਕੇ ਜਿਹੜਾ ਬੂਟਿਆਂ ਦਾ ਲੰਗਰ ਜਿਹੜਾ ਇਹ ਲਗਾਇਆ ਗਿਆ। ਵਿੱਕੀ ਖੱਖ ਅਤੇ ਅਰਵਿੰਦਰ ਖੱਖ ਵੱਲੋਂ ਜਿਹੜਾ ਭਾਰੀ ਸਹਿਯੋਗ ਪਾ ਕੇ ਜਿਹੜਾ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਬੂਟਿਆਂ ਦਾ ਲੰਗਰ ਜਿਹੜਾ ਇੱਥੇ ਖੱਖਾਂ ਦੇ ਗੁਰਦੁਆਰਾ ਸਾਹਿਬ ਵਿਖੇ ਲਗਾਇਆ ਗਿਆ। ਆਪਾਂ ਹੋਰ ਵੀ ਗੱਲਬਾਤ ਕਰਾਂਗੇ ਖੱਖ ਬਰਾਦਰੀ ਦੇ ਨਾਲ, ਸਾਡੇ ਚੈਨਲ ਨਾਲ ਬਣੇ ਰਹੋ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਧਰ ਤੁਸੀਂ
ਬੂਟੇ ਲਗਾਏ ਮੁੰਡਿਆਂ ਦੀ ਹਿੰਮਤ ਦੇ ਨਾਲ ਹੀ ਆ, ਵਧੀਆ ਕਰ ਰਹੇ ਜੋ ਵੀ ਕਰਦੇ। ਅੱਜ ਕੱਲ੍ਹ ਤੇ ਕੋਈ ਕੁਝ ਕਰਦਾ ਨਹੀਂ ਕਿਸੇ ਦਾ। ਚਲੋ ਇਹਨਾਂ ਛਬੀਲ ਲਾਈ ਹੈ, ਵਧੀਆ ਕੀਤਾ ਉਪਰਾਲਾ। ਇੰਨੀ ਗਰਮੀ ਦੇ ਵਿੱਚ ਤੇ ਬੂਟੇ ਵੀ ਦੇ ਰਹੇ ਆ ਵੀ ਲਾਉਣ, ਤੇ ਅੱਗੇ ਕੱਟੀ ਜਾਂਦੇ ਆ, ਕੋਈ ਸ਼ਰਾਰਤ ਨਾਲ ਵੱਢੀ ਜਾਂਦਾ, ਤੇ ਚਲੋ ਜੇ ਕਰਦੇ ਤੇ ਵਧੀਆ ਕਰ ਰਹੇ ਜੋ।
ਇਹ ਜਿਹੜਾ ਤੁਸੀਂ ਇਹ ਮੁੰਡਿਆਂ ਨੇ ਜਿਹੜਾ ਉਪਰਾਲਾ ਕੀਤਾ, ਇਹ ਇਦਾਂ ਦੇ ਸਾਨੂੰ ਜਿਹੜੇ ਬੂਟੇ ਇਹ ਲਗਾਉਣੇ ਚਾਹੀਦੇ, ਜਿੱਦਾਂ ਭਾਵੇਂ ਕੋਈ ਪੈਲੀ ਆ ਤੇ ਭਾਵੇਂ ਜਦੋਂ ਕੋਈ ਵੀ ਡੇਰਾ ਵਾ ਜਿੱਦਾਂ।
ਡੇਰਾ, ਕੋਈ ਆਪਣੇ ਡੇਰੇ ਤੇ ਖੂਹ ਤੇ ਜਿੱਥੇ ਮਾਲ ਲਾ ਸਕਦੇ, ਵਧੀਆ ਛਾਂ ਵਾਸਤੇ ਵਧੀਆ ਵਾ।
ਠੀਕ ਠੀਕ।
ਸਾਡੇ ਲਈ ਆਕਸੀਜਨ ਇਹਦੇ ਲਈ ਵਾਸਤੇ ਵਧੀਆ ਹੈ।
ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਚੱਲ ਰਹੇ, ਉਹਦੇ ਬਾਰੇ ਵੀ ਸਾਧ ਸੰਗਤ ਨਾਲ ਦੋ ਬਚਨ ਜਿਹੜੇ।
ਜੋ ਵਚਨ ਵਧੀਆ ਕਰ ਰਹੇ, ਜੋ ਵੀ ਮੁੰਡੇ ਕਰ ਰਹੇ, ਸ਼ਹੀਦੀ ਉਪਰਾਲੇ ਦੀ ਚਾਹੀਦਾ। ਗੁਰੂਆਂ ਨੇ ਸਾਡੇ ਲਈ ਇੰਨਾ ਕੁਝ ਕਰਦੇ ਤੇ ਅਸੀਂ ਇੰਨਾ ਵੀ ਨਹੀਂ ਕਰ ਸਕਦੇ ਉਹਨਾਂ ਵਾਸਤੇ?
ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ।
ਵੇਖੋ ਜੀ, ਮਾਤਾ ਜੀ ਨੇ ਕਿੰਨੀ ਵਧੀਆ ਗੱਲਬਾਤ ਕੀਤੀ ਹੈ ਕਿ ਜਿੱਥੇ ਗੁਰੂਆਂ ਨੇ ਸਾਡੇ ਪਿੱਛੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਨੇ। ਬਹੁਤ ਵਧੀਆ ਮਾਤਾ ਜੀ ਨੇ ਗੱਲਬਾਤ ਕੀਤੀ। ਹੋਰ ਵੀ ਗੱਲਬਾਤ ਆਪਾਂ ਇਹ ਖੱਖ ਬਰਾਦਰੀ ਜਿਹੜੀ ਇੱਥੇ ਖਲੋਤੀ ਉਹਨਾਂ ਨਾਲ ਜ਼ਰੂਰ ਆਪਾਂ ਗੱਲਬਾਤ ਕਰਾਂਗੇ। ਸਾਡੇ ਚੈਨਲ ਨਾਲ ਤੁਸੀਂ ਬਣੇ ਰਹੋ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੀਆਂ ਸ਼ਹੀਦੀ ਦਿਹਾੜੇ ਦੇ ਯਾਦ ਦੇ ਵਿੱਚ ਅੱਜ ਇੱਥੇ ਖੱਖਾਂ ਦੇ ਗੁਰਦੁਆਰੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ।
ਚੱਲ ਪਏ ਸਨ। ਬਾਬਾ ਬੰਦਾ ਸਿੰਘ ਤੇਗ ਬਹਾਦਰ ਸਾਹਿਬ ਸਤਿਗੁਰੂ ਦੀ ਵਡਿਆਈ।
ਉਹਨਾਂ ਨੂੰ ਦੇ ਕੇ ਪਿੰਡ ਬਕਾਲੇ ਵੱਲ ਤੋਰ ਦਿੱਤਾ, ਦੱਸ ਦਿੱਤਾ। ਗੁਰਤਾ ਵਾਰਿਸ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਨੂੰ ਫਿਰ ਗੁਰਤਾ ਗੱਦੀ। ਪਰ ਸੰਗਤੀ ਗੁਰਤਾ ਦਾ ਲੈ ਕੇ ਚੱਲ ਪਏ ਸਨ। ਬਾਬਾ ਹਕੀਮ ਸਾਹਿਬ, ਤੇਗ ਬਹਾਦਰ ਸਾਹਿਬ, ਸਤਿਗੁਰ ਦੀ ਵਡਿਆਈ।